ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਵਿੱਚ ਇੱਕ ਰਿਟਾਇਰਡ ਸਬ ਇੰਸਪੈਕਟਰ ਦੀ ਗੋਲੀਆਂ ਮਾਰ ਕੇ ਹੱ+ਤਿਆ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਮੋਟਰਸਾਈਕਲ ਤੇ ਆਇਆ, ਜਿਸ ਕੋਲ 12 ਬੋਰ ਰਾਈਫਲ ਸੀ। ਉਸ ਵੱਲੋਂ ਦੁੱਧ ਲੈਣ ਆਏ ਰਿਟਾਇਰਡ ਸਬ ਇੰਸਪੈਕਟਰ ਦੀ ਗੋਲੀ ਮਾਰ ਕੇ ਹੱ+ਤਿਆ ਕਰ ਦਿੱਤੀ। ਐਸਪੀ ਸ੍ਰੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਕੋਲੇ ਕੁਝ ਕਲੂ ਹਨ, ਉਸ ਨੂੰ ਲੈ ਕੇ ਅਸੀਂ ਮਾਮਲੇ ਦੀ ਪੜਤਾਲ ਵੀ ਕਰ ਰਹੇ ਹਾਂ ਤੇ ਉਸ ਨੂੰ ਜਲਦੀ ਹੀ ਹੱਲ ਕਰ ਲਿਆ ਜਾਵੇਗਾ। ਦੁਕਾਨਦਾਰ ਵੱਲੋਂ ਵੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੂਟੀਨ ਦੀ ਤਰ੍ਹਾਂ ਰਿਟਾਇਰਡ ਸਬ ਇੰਸਪੈਕਟਰ ਓਮ ਪ੍ਰਕਾਸ਼ ਸਾਡੇ ਕੋਲ ਦੁੱਧ ਲੈਣ ਆਉਂਦੇ ਹਨ ਤੇ ਰੂਟੀਨ ਦੀ ਤਰ੍ਹਾਂ ਹੀ ਅੱਜ ਵੀ ਦੁੱਧ ਲੈਣ ਆਏ ਤੇ ਇੱਕ ਵਿਅਕਤੀ ਜੋ ਮੋਟਰਸਾਈਕਲ ਤੇ ਆਇਆ ਸੀ, ਉਸ ਵੱਲੋਂ 12 ਬੋਰ ਦੀ ਰਾਈਫਲ ਨਾਲ ਦੋ ਫਾਇਰ ਕੀਤੇ ਗਏ, ਸਬ ਇੰਸਪੈਕਟਰ ਦੇ ਲੱਗੇ ਤੇ ਜਿਸ ਦੀ ਹਸਪਤਾਲ ਲਿਜਾਣ ਤੋਂ ਬਾਅਦ ਪਤਾ ਲੱਗਿਆ ਕਿ ਉਸ ਦੀ ਮੌਤ ਹੋ ਗਈ ਆ। ਮਾਮਲੇ ਦੀ ਪੜਤਾਲ ਕੀਤੀ ਜਾ ਰਹੀ। ਪੁਲਿਸ ਨੇ ਕਿਹਾ ਕਿ ਇਸ ਮਾਮਲੇ ਦੀ ਪੜਤਾਲ ਕਰ ਰਹੇ ਹਾਂ ਤੇ ਜਲਦੀ ਹੀ ਹੱਲ ਕਰ ਲਿਆ ਜਾਵੇਗਾ।
ਹਾਂ, ਕੀ ਗੱਲ ਕੀ ਹੋਈ ਹੈ?
ਕੱਲ ਤਾਂ ਮੈਂ ਤਾਂ ਸ਼ਾਪ ਤੇ ਬੈਠਾ ਸੀਗਾ ਜੀ। ਉਹ ਅੰਕਲ ਜੀ ਮੇਰੇ ਤੋਂ ਦੁੱਧ ਲੈ ਕੇ ਆਉਂਦੇ ਹੁੰਦੇ ਆ, ਉਹ ਮਤਲਬ ਉਧਰੋਂ ਹਜੇ ਆ ਹੀ ਰਹੇ ਸੀਗੇ ਤੇ ਉਹਨਾਂ ਨੇ ਮਤਲਬ ਜਿਵੇਂ ਫਾਇਰ ਮਾਰ ਕੇ, ਮੈਨੂੰ ਤਾਂ ਐਂ ਲੱਗਿਆ ਵੀ ਕਿਤੇ ਧੱਕਾ, ਮਤਲਬ ਕੋਈ ਟਾਇਰ ਟੂਰ ਫਟ ਗਿਆ ਹੋਊਗਾ।
ਕੌਣ, ਕਿੱਥੋਂ ਆਉਂਦੇ ਅੰਕਲ ਤੁਹਾਡੇ ਕੋਲ?
ਆਪਣੇ ਇੱਥੇ ਹੀ ਰਹਿੰਦੇ ਜੀ, ਫੀਲਡ ਰੋਡ ਤੇ 2 ਨੰਬਰ ਗਲੀ।
ਹਾਂ, ਕੀ ਕੰਮ ਕੀ ਕਰਦੇ, ਪਤਾ ਕੁਛ?
ਉਹ ਰਿਟਾਇਰ ਹੋਏ ਹੋਏ ਆ ਜੀ ਇਹ ਤਾਂ।
ਕਿਹੜੇ?
ਇੰਸਪੈਕਟਰ ਰਿਟਾਇਰ ਹੋਏ ਹੋਏ ਨੇ, ਮੁਲਾਜ਼ਮ, ਪੁਲਿਸ ਮੁਲਾਜ਼ਮ ਹੀ ਹੈ।
ਕੀ ਪਤਾ ਲੱਗਿਆ ਕੌਣ ਮਾਰ ਕੇ ਗਿਆ ਗੋਲੀ ਇਹ?
ਨਹੀਂ, ਉਹਨਾਂ ਦਾ ਫੇਸ ਲਪੇਟਿਆ ਹੋਇਆ ਸੀ ਜੀ।
ਕੱਲੇ ਉਹਨਾਂ ਦੇ ਹੀ ਵੱਜੀ ਹੈ?
ਹਾਂਜੀ, ਇਕੱਲੇ।
ਕਿੱਥੇ ਵੱਜੀ ਹੈ, ਪਤਾ ਹੈ?
ਪਿੱਛੇ ਢੂਈ ਤੇ ਵੱਜੀ।
ਟੂਈ ਤੇ ਵੱਜੀ ਹੈ। ਤੇ ਮੌਕੇ ਤੇ ਕੌਣ ਲੈ ਕੇ, ਕੌਣ ਕਿੱਥੇ ਲੈ ਕੇ ਗਏ?
ਉਹਨਾਂ ਦਾ ਬੇਟਾ ਆਇਆ ਸੀਗਾ ਜੀ ਉਹਨਾਂ ਦੀ। ਇੱਕ ਜਿਹੜੀ ਉਹ ਮੈਡਮ ਆ, ਉਹ ਵੀ ਮਤਲਬ ASI ਹੈ। ਉਹ ਮਧੂ ਮਧੂ ਨਾਮ ਹੈ ਮੇਰੇ ਕੋਲ।
ਤੇ ਗੋਲੀ ਜਦੋਂ ਮਾਰਨ ਵਿਅਕਤੀ ਮਾਰ ਕੇ ਗਿਆ, ਕਾਸ ਤੇ ਆਏ ਸੀਗੇ, ਕੁਝ ਪਤਾ ਲੱਗਿਆ?
ਉਹ ਮੋਟਰਸਾਈਕਲ ਤੇ ਸੀਗੇ।
ਕਿੰਨੇ ਵਿਅਕਤੀ ਸੀਗੇ?
ਦੁਬਾਰਾ ਕਰ ਲੈ, ਦੁਬਾਰਾ।
ਹੈ?
ਇੱਕ ਵਿਅਕਤੀ।
ਇੱਕੋ ਹੀ ਵਿਅਕਤੀ ਸੀਗਾ। ਹੁਣ ਪਤਾ ਪੁਲਿਸ ਆ ਗਈ ਮੌਕੇ ਤੇ?
ਹਾਂਜੀ, ਉਹ ਆ ਗਏ ਸੀਗੇ। ਬਾਕੀ ਉਹਨਾਂ ਦਾ ਪਿੱਛਾ ਵੀ ਕੀਤਾ ਉਹਨਾਂ ਨੇ, ਮੁਲਾਜ਼ਮਾਂ ਨੇ।
ਮੁਲਾਜ਼ਮ ਕਿਹੜੇ ਸੀ, ਪੀਸੀਆਰ ਵਾਲੇ?
ਹਾਂਜੀ।
ਅੱਛਾ।
ਹਾਂ, ਮੈਂ ਬੱਚੇ ਨੂੰ ਭੇਜਿਆ ਸੀ, ਮੈਂ ਕਿਹਾ ਵੀ ਤੂੰ ਫਟਾਫਟ ਉਹਨਾਂ ਨੂੰ ਦੇ ਕੇ ਆ।
ਵੈਪਨ ਸੀ ਉਹਨਾਂ ਕੋਲੇ, ਬੰਦੂਕ ਸੀਗੀ?
ਦੁਨਾਲੀ ਸੀਗੀ ਜੀ।
ਦੁਨਾਲੀ, ਦੁਨਾਲੀ। ਕਿੰਨੇ ਕਿੰਨੇ ਫਾਇਰ ਹੋਏ ਆ?
ਦੋ ਹੋਏ ਜੀ।
ਦੋ ਹੋਏ ਆ।
ਗਏ ਕਿੱਧਰ ਨੂੰ ਆ? ਗਏ ਕਿੱਧਰ?
ਇੱਧਰ ਬੀੜ ਰੋਡ ਵੱਲ ਹੀ ਗਏ ਆ ਜੀ।
ਦੋਨੋਂ ਫਾਇਰ ਉਹਨਾਂ ਦੇ ਹੀ ਲੱਗੇ ਆ?
ਦੋਨੇ ਹੀ। ਇੱਕ ਦਾ ਤਾਂ ਮੈਂ ਦੇਖਿਆ ਹੀ ਹੈ ਵੀ ਉਹਦੀ ਢੂਈ ਤੇ ਵੱਜਿਆ ਸੀਗਾ ਅੰਕਲ ਜੀ ਦੇ।
ਸਮਾਨ ਤੁਹਾਡੇ ਤੋਂ ਲੈਣ ਆਏ ਸੀ?
ਉਹ ਦੁੱਧ ਲੈ ਕੇ ਆਉਂਦੇ ਹੁੰਦੇ ਆਪਣੇ ਤੋਂ ਡੇਲੀ, ਮਤਲਬ 2 ਕਿਲੋ।
ਕਿੰਨੇ ਵਜੇ ਦੀ ਘਟਨਾ ਹੈ?
ਆ ਬਸ ਅੱਧਾ ਕੁ ਘੰਟਾ ਹੀ ਹੋਇਆ ਜੀ।
ਉਹ ਥਾਂ ਤੇ ਮਰਡਰ ਹੋਇਆ ਹੈਗਾ ਜੀ, ਦੋ ਫਾਇਰ ਮਾਰੇ ਆ ਤੇ ਇੱਥੇ ਮੋਟਰਸਾਈਕਲ ਖੜਾ ਸੀਗਾ ਜੀ, ਬਲੈਕ ਰੰਗ ਦਾ, ਸਿਟੀ 100 ਸੀਗਾ ਜੀ।
ਜੀ।
ਹਾਂਜੀ।
ਤੇ ਤੁਸੀਂ ਇੱਥੇ ਕੋਲੇ ਖੜੇ ਸੀ ਉਦੋਂ?
ਹਾਂਜੀ, ਅਸੀਂ ਇੱਥੇ ਹੀ ਖੜੇ ਸੀ ਦੁਕਾਨ ਤੇ ਹੀ।
ਹਾਂ, ਜਿਹਦੇ ਫਾਇਰ ਮਾਰਿਆ ਉਹ ਕਿੰਨੀ ਕਿੰਨੀ ਕੁ ਉਮਰ ਹੈ ਕਿ ਬੰਦੇ ਦੀ?
ਉਮਰ ਵੀਰੇ ਯੰਗ ਏਜ ਦੀ ਹੈਗਾ, 5 ਫੁੱਟ 7-8 ਇੰਚ।
ਕੰਮ ਕੀ ਕਰਦੇ ਹੈਗੇ?
ਕੌਣ ਜੀ?
ਜਿਹੜੀ ਜਿਨ੍ਹਾਂ ਦੇ ਫਾਇਰਿੰਗ ਗੋਲੀ ਲੱਗੀ ਹੈ।
ਐ ਨਹੀਂ ਪਤਾ ਵੀਰੇ ਯਾਰ ਕੰਮ ਕੀ ਕਰਦੇ ਨੇ, ਆਪਾਂ ਨੂੰ ਉਹ ਤਾਂ ਨਹੀਂ ਪਤਾ। ਬਜ਼ੁਰਗ ਜੇ ਸੀਗੇ ਉੱਥੇ, ਉਹਨਾਂ ਦੇ ਪੈਰ ਮਾਰ ਕੇ ਉਹ ਤੇ ਇੱਧਰ ਨੂੰ ਸਿਟੀ 100 ਮੋਟਰਸਾਈਕਲ ਸੀਗਾ।
ਮੌਕੇ ਤੇ ਹੈਗੇ ਸੀ?
ਅਸੀਂ ਇੱਥੇ ਹੀ ਖੜੇ ਸੀ ਵੀਰੇ।
ਅੱਛਾ, ਵੈਪਨ ਕਿਹੜਾ ਸੀਗਾ ਉਹਨਾਂ ਕੋਲੇ, ਪਤਾ ਕੁਛ?
12 ਬੋਰ ਗਨ ਸੀ।
ਮੋਟਰਸਾਈਕਲ ਕਿਹੜਾ ਸੀ?
ਸਿਟੀ ਸੋ ਬਲੈਕ ਰੰਗ ਦਾ।
ਕਿੱਧਰ ਨੂੰ ਗਏ ਨੇ?
ਉਹ ਇੱਧਰ ਨੂੰ ਗਏ ਲਾਲ ਸਿੰਘ ਬਸਤੀ।
ਉਮਰ ਕਿੰਨੀ ਕੀ ਲੱਗਦੀ ਆ ਉਹ ਜਿਹੜੇ ਵਿਅਕਤੀ?
ਉਮਰ ਹੋਊਗੀ ਜੀ ਬਸ ਤਕਰੀਬਨ 22 23 ਸਾਲਾਂ ਦੀ।
ਪਹਿਲਾਂ ਤੋਂ ਖੜੇ ਸੀ ਕਿ ਅਚਾਨਕ ਹੀ ਆਏ ਇੱਕੋਦਮ?
ਨਹੀਂ, ਐ ਨਹੀਂ ਪਤਾ ਵੀਰੇ ਸਾਨੂੰ ਤਾਂ ਜੀ, ਰੱਬ ਵੀ ਜਦੋਂ ਫਾਇਰ ਹੋਇਆ ਉਹਦੀ ਆਵਾਜ਼ ਸੁਣੀ ਹੈ ਜੀ ਬਸ।
ਤੇ ਪੁਲਿਸ ਹੈ ਨਹੀਂ ਸੀ ਇੱਥੇ? ਪੁਲਿਸ ਹੈ ਨਹੀਂ ਸੀ ਤੇ ਪੁਲਿਸ ਕੋਈ ਨਾਕਾ ਨੁਕਾ?
ਨਹੀਂ, ਉਦੋਂ ਪੁਲਿਸ ਹੈ ਨਹੀਂ ਸੀਗੀ ਉਰੇ ਜੀ।
ਪੁਲਿਸ ਹੈ ਨਹੀਂ ਸੀ?
ਉਦੋਂ ਬਾਅਦ ਇਧਰੋਂ ਆਪਣੀ ਗੱਡੀ ਆਈ ਹੈ, ਪੈਟਰੋਲਿੰਗ ਵਾਲੀ ਗੱਡੀ ਆਈ ਹੈ।
ਹਾਂ, ਨਹੀਂ ਤਾਂ ਪੁਲਿਸ ਦੇ ਇੱਥੇ ਬੂਥ ਬਣਿਆ, ਇੱਥੇ ਪੁਲਿਸ 24 ਘੰਟੇ ਹੁੰਦੇ ਤੇ ਕੋਈ ਪੁਲਿਸ ਨਹੀਂ ਸੀ ਇੱਥੇ?
ਨਹੀਂ, ਉਹ ਬਾਅਦ ਨਾਲ ਦੀ ਨਾਲ ਜਦੋਂ ਫਾਇਰਿੰਗ ਹੋ ਗਈ, ਉਦੋਂ ਨਾਲ ਦੀ ਨਾਲ ਆ ਗਈ ਜੀ ਪੁਲਿਸ।
ਅੱਛਾ ਵੀਰੇ, ਕਿੰਨੇ ਜਣੇ ਸੀਗੇ?
ਕੌਣ ਜੀ?
ਮਾਰਨ ਵਾਲਾ ਫਾਇਰਿੰਗ?
ਉਹ ਇਕੱਲੇ ਹੀ ਸੀ।
ਇਕੱਲੇ ਹੀ ਸੀ।
ਹਾਂਜੀ।
ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਓਮ ਪ੍ਰਕਾਸ਼। ਇਹ ਇੱਥੇ ਅੱਜ ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਤਕਰੀਬਨ 6:30 ਦੇ ਕਰੀਬ ਹੀ ਟਾਈਮ ਸੀਗਾ। ਇੱਕ ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ, ਉਹਦੇ ਕੋਲ ਰਾਈਫਲ ਸੀਗੀ 12 ਬੋਰ I think, ਤੇ ਉਹਦੇ ਨਾਲ ਇਹਨੇ ਪਿੱਛੋਂ ਦੀ ਇਹਨੇ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ। ਇਹ ਬੰਦਾ, ਹਾਂਜੀ ਜੀ, ਬੰਦੇ ਮੋਟਰਸਾਈਕਲ ਤੇ ਆਇਆ ਸੀਗਾ ਤੋਂ 25 26 ਸਾਲ ਦਾ ਮੁੰਡਾ ਹੈਗਾ। ਤੇ ਉਹਦੇ ਵਿੱਚ ਅਸੀਂ ਸਾਡੇ ਕੋਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਹੈਗੇ ਨੇ ਉੱਥੇ ਪਰਸਨਲ ਐਨਮਿਟੀ ਰਿਗਾਰਡਿੰਗ, ਉਸ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਸ ਨੂੰ ਟ੍ਰੇਸ ਕਰ ਲਵਾਂਗੇ।
ਸਰ, ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ ਹੈ?
ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ। ਤੇ ਜਿਹੜਾ ਬੰਦਾ ਸੀਗਾ ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ, ਤੋਂ ਮੋਟਰਸਾਈਕਲ ਲਗਾ ਕੇ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ, ਮੋਟਰਸਾਈਕਲ ਲਗਾ ਕੇ ਉਹਨੇ ਫਾਇਰ ਕਰਕੇ ਨਾਲ ਦੀ ਨਾਲ ਚਲਾ ਗਿਆ। ਇੱਕ ਹੀ ਬੰਦਾ ਤੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ।
ਨਾਮ ਕੀ ਹੈ ਇਹਨਾਂ ਦਾ, ਉਮਰ ਕਿੰਨੀ ਹੈਗੀ ਜੀ?
ਇਹ ਓਮ ਪ੍ਰਕਾਸ਼ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਨੇ।
ਕੈਨੇਡਾ ਦੇ ਪਰਿਵਾਰ ਇਹਦਾ ਬਾਕੀ?
ਨਹੀਂ, ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ, ਕੁਝ ਪਰਿਵਾਰ ਦਾ ਕੈਨੇਡਾ ਰਹਿੰਦਾ, ਕੁਝ ਜ਼ਿਲ੍ਹਾ ਫਰੀਦਕੋਟ ਵੀ ਰਹਿੰਦਾ।
ਹਾਲਾਤ ਕਿਸ ਤਰ੍ਹਾਂ ਦੇ ਸਰ?
I think ਉਹਦੀ ਇਹ ਐਕਸਪਾਇਰ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਕੀਤੇ ਉਹਨੇ।
ਕਿੱਧਰੋਂ ਆਇਆ ਸੀ, ਕਿੱਧਰ ਭੱਜਿਆ ਜੀ ਉਹ?
ਉਹ ਸ਼ਹਿਰ ਦੇ ਵਿੱਚੋਂ ਜਿਵੇਂ ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਰਸਤਾ ਜਿਹੜਾ ਲਿਆ ਸੀਗਾ। ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਲਦੀ ਵਰਕ ਕਰ ਰਹੇ ਹਾਂ ਉਹਨਾਂ
ਕਿੰਨੀ ਦੇਰ ਹੋਈ ਰਿਟਾਇਰ ਹੋਈ ਨੂੰ ਸਰ, ਕਿੰਨੇ ਦੱਸ
ਨਾ, ਉਹਦੇ ਬਾਰੇ I can't ਮੈਨੂੰ।
ਸਰ, ਵੈਪਨ ਦੀ ਗੱਲ ਕੀਤੀ ਜਾਵੇ, ਵੈਪਨ ਜਿਹੜਾ
ਵੈਪਨ ਜਿਹੜਾ 12 ਬੋਰ ਲੱਗਦਾ ਉਹਦੇ ਚ, 12 ਬੋਰ ਰਾਈਫਲ।
ਦੋ ਫਾਇਰਿੰਗ ਦੱਸੇ ਜਾ ਰਹੇ?
ਦੋ ਫਾਇਰ ਕੀਤੇ।
ਦੋਨੋਂ ਹੀ ਉਸ ਤੇ ਲੱਗੀ ਹੈ ਸਰ?
ਹਾਂ, ਦੋਨੋਂ ਉਸ ਤੇ ਲੱਗੇ।
ਸਰ, ਜਿਸ ਤਰ੍ਹਾਂ ਆਪਣੇ ਇੱਥੇ ਬੂਥ ਹੀ ਬਣਾਇਆ, ਪੁਲਿਸ ਬੂਥ ਹੀ ਬਣਾਇਆ ਤੇ ਪੁਲਿਸ ਮੁਲਾਜ਼ਮ ਹੈ ਨਹੀਂ ਸੀ ਇੱਥੇ ਉਦੋਂ ਜਦੋਂ ਮੌਕੇ ਤੇ ਵਾਰਦਾਤ ਹੋਈ ਜੀ?
ਨਹੀਂ, ਇੱਥੇ ਬੂਥ ਤਾਂ ਨਹੀਂ ਹੈਗਾ ਜਿਹੜਾ।
ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਸਾਹਿਲ ਗੁਪਤਾ ਹੈ।
ਇੱਕ ਪੇਸ਼ੈਂਟ ਲੈ ਕੇ ਆਏ ਜੀ, ਕੌਣ ਨੇ ਜੀ, ਕੀ ਘਟਨਾ ਹੋਈ ਹੈ ਜੀ, ਕੁਝ ਪਤਾ ਲੱਗਿਆ?
ਪੇਸ਼ੈਂਟ ਦਾ ਨਾਮ ਓਮ ਪ੍ਰਕਾਸ਼ ਹੈ। ਇਹ ਡੀਡੀ ਮਿੱਤਲ ਟਾਵਰ ਕੋਲੋਂ ਆਏ ਨੇਗੇ। ਇਹ ਆਉਣ ਤੋਂ ਪਹਿਲਾਂ ਹੀ ਇਹਨਾਂ ਦੀ ਮੌਤ ਹੋ ਚੁੱਕੀ ਸੀ।
ਡਾਕਟਰ ਸਾਹਿਬ, ਕਾਰਨਾਂ ਦਾ
ਪਤਾ ਲੱਗ
ਕਾਰਨਾਂ ਦਾ ਹਜੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ।
ਇੰਜਰੀ ਕੁਝ ਹੈ ਜੀ?
ਇਹਨਾਂ ਦੇ ਚੈਸਟ ਤੇ ਤੇ ਅੱਪਰ ਬੈਕ ਤੇ ਇੰਜਰੀ ਹੈਗੀ ਹੈ, ਦੋਨੋਂ ਸਾਈਡ ਇੰਜਰੀ ਹੈਗੀ।
ਠੀਕ ਹੈ ਜੀ, ਕੀ ਲੱਗਦਾ ਮੁੱਢਲੇ ਹਾਲਾਤਾਂ ਤੋਂ ਜੀ?
ਹਜੇ ਕੁਝ ਨਹੀਂ ਕਹਿ ਸਕਦੇ।